ਸਤਿ ਸ਼੍ਰੀ ਅਕਾਲ ਸਾਥੀਓ। ਅੱਜ ਪੂਰਾ ਦੇਸ਼ ਆਜ਼ਾਦੀ ਦਾ 77ਵਾਂ ਆਜ਼ਾਦੀ ਦਿਹਾੜਾ ਮਨਾਉਣ ਜਾ ਰਿਹਾ ਹੈ। ਤੁਹਾਨੂੰ ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਯਾਦ ਕਰਵਾਉਣੀ ਚਾਹੁੰਦਾ ਕਿ ਪਿਛਲੇ ਸਾਲ ਇਸੇ ਹੀ ਦਿਨ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਆਜ਼ਾਦੀ ਦੀ ਪਰੇਡ ਦੇ ਮੌਕੇ ਇਹ ਗੱਲ ਕਹੀ ਸੀ ਕਿ ਮੈਂ ਆਉਣ ਵਾਲੇ ਇੱਕ ਸਾਲ ਤੱਕ, 15 ਅਗਸਤ ਤੱਕ ਪੂਰੇ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਹੈ ਉਹਨੂੰ ਰੋਕ ਲਗਾਵਾਂਗਾ।
ਸਾਡੇ ਕੋਲੇ ਸਾਰਾ ਕੁਝ ਪਹੁੰਚ ਗਿਆ। ਐਕਸ਼ਨ ਜਿਹੜਾ ਹੁਣ ਉਹਦਾ ਰਿਐਕਸ਼ਨ ਬਹੁਤ ਜ਼ਬਰਦਸਤ ਤਰੀਕੇ ਨਾਲ ਆਉਣ ਲੱਗੂਗਾ। ਮੈਂ ਤੁਹਾਨੂੰ ਯਕੀਨ ਦਿਵਾਉਣਾ, ਅੱਜ 15 ਅਗਸਤ ਤੇ ਅਗਲੀ 15 ਅਗਸਤ ਤੋਂ ਪਹਿਲਾਂ, ਅਗਲੀ 26 ਜਨਵਰੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਚਿੱਟੇ ਦਾ ਜਿਹੜਾ ਕਲੰਕ ਲੱਗਿਆ ਹੋਇਆ, ਉਹਨੂੰ ਅਸੀਂ ਧੋਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਸਹਿਯੋਗ ਤੁਹਾਡਾ ਚਾਹੀਦਾ ਬਸ।
ਇਸ ਵੀਡੀਓ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਮੈਨੂੰ ਪਿੰਡਾਂ ਤੋਂ ਬਹੁਤ ਸਾਰੇ ਫੋਨ ਆਉਂਦੇ ਨੇ, ਜਿੱਥੇ ਨਸ਼ਾ ਵੇਚਣ ਵਾਲੇ ਆਉਂਦੇ ਨੇ ਔਰ ਕਿਸ ਤਰ੍ਹਾਂ ਨਸ਼ਾ ਵਿਕਦਾ ਮੈਨੂੰ ਸਭ ਪਤਾ ਹੈ ਔਰ ਮੈਂ ਸਾਰੀਆਂ ਜਿਹੜੀਆਂ ਫਾਈਲਾਂ, ਉਹ ਹਰ ਵਾਰ ਦੀ ਤਰ੍ਹਾਂ ਕਹਿੰਦੇ ਨੇ ਕਿ ਮੈਂ ਮੰਗਵਾ ਲਈਆਂ, ਬਸ ਤੁਸੀਂ ਕਾਰਵਾਈ ਦੀ ਉਡੀਕ ਕਰੋ, ਆਉਣ ਵਾਲੇ ਸਮੇਂ ਤੱਕ ਤੁਹਾਨੂੰ ਨਸ਼ਾ ਜਿਹੜਾ ਉਹ ਖਤਮ ਹੋ ਜਾਏਗਾ। ਪਰ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਕਹਿਣਾ ਚਾਹੁੰਦਾ ਕਿ ਮਾਨ ਸਾਹਿਬ, ਹਾਲਾਤ ਬਦ ਤੋਂ ਬੱਤਰ ਹੋ ਚੁੱਕੇ ਨੇ। ਤੁਹਾਡੇ ਪਿਛਲੇ ਸਾਲ ਨਾਲੋਂ ਵੱਧ ਇਸ ਸਾਲ ਜਿਹੜਾ ਨਸ਼ਾ ਵਿਕ ਰਿਹਾ। ਪਿੰਡ ਦੀ ਹਰ ਨੁੱਕਰ ਤੇ ਨਸ਼ੇ ਦਾ ਵਪਾਰੀ ਬੈਠਾ, ਸ਼ਹਿਰ ਦੀ ਹਰ ਨੁੱਕਰ ਤੇ ਨਸ਼ੇ ਦਾ ਵਪਾਰੀ ਬੈਠਾ ਹੈ। ਔਰ ਮੇਰੇ ਫਿਰੋਜ਼ਪੁਰ ਸ਼ਹਿਰ, ਫਿਰੋਜ਼ਪੁਰ ਡਿਸਟ੍ਰਿਕਟ ਪੂਰੇ ਦੇ ਇਹ ਹਾਲਾਤ ਹੋ ਚੁੱਕੇ ਨੇ ਕਿ ਹਰ ਗਲੀ, ਹਰ ਮੋੜ ਤੇ ਜਿਹੜੀਆਂ ਚਿੱਟੇ ਦੇ ਧੰਦਾ ਜਿਹੜਾ ਹੈ, ਕਾਰੋਬਾਰ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਔਰ ਦੂਜੀਆਂ ਸਰਕਾਰਾਂ ਵਾਂਗੂ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਸਿਰਫ ਸੈਮੀਨਾਰਾਂ ਨਾਲ ਜਾਂ ਲੋਕ ਭਲਾਈ ਕੈਂਪ ਲਾ ਕੇ ਨਸ਼ਾ ਖਤਮ ਕਰਨਾ ਚਾਹੁੰਦੀ ਹੈ। ਇਸ ਤਰ੍ਹਾਂ ਨਸ਼ਾ ਖਤਮ ਨਹੀਂ ਹੋਣਾ। ਨਸ਼ੇ ਦੇ ਵਪਾਰੀਆਂ ਤੇ ਜਿਹੜੀ ਹੈ ਕਾਰਵਾਈ ਕਰਨੀ ਪਏਗੀ। ਔਰ ਹਮੇਸ਼ਾ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਜਿਸ ਦਿਨ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਮੈਂ ਨਸ਼ੇ ਦੇ ਵਪਾਰੀਆਂ ਨੂੰ ਜੇਲ੍ਹ ਦੇ ਅੰਦਰ ਸੁੱਟਾਂਗਾ। ਔਰ ਹਮੇਸ਼ਾ ਹੀ ਉਹ ਬਿਕਰਮ ਸਿੰਘ ਮਜੀਠੀਆ ਦਾ ਨਾਮ ਲੈਂਦੇ ਸੀਗੇ ਕਿ ਮਜੀਠੀਆ ਜਿਹੜਾ ਹੈ ਉਹ ਚਿੱਟਾ ਵਿਕਾਉਂਦਾ ਹੈ। ਪਰ ਅੱਜ ਬਿਕਰਮਜੀਤ ਮਜੀਠੀਆ ਗਏ ਨੂੰ ਵੀ 10 ਸਾਲ ਹੋ ਚੁੱਕੇ ਨੇ, ਉਸ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਔਰ ਕੈਪਟਨ ਅਮਰਿੰਦਰ ਸਿੰਘ ਗਏ ਨੂੰ ਵੀ 3 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ। ਸਵਾਲ ਇਸ ਗੱਲ ਦਾ ਹੈ ਕਿ ਜੇ 10 ਸਾਲ ਅਕਾਲੀ ਦਲ ਨਸ਼ਾ ਵਿਕਾਉਂਦਾ ਰਿਹਾ, 5 ਸਾਲ ਕੈਪਟਨ ਅਮਰਿੰਦਰ ਸਿੰਘ ਨਸ਼ਾ ਵਿਕਾਉਂਦਾ ਰਿਹਾ, ਤੇ ਹੁਣ ਪਿਛਲੇ 3 ਸਾਲਾਂ ਤੋਂ ਪੰਜਾਬ ਦੇ ਵਿੱਚ ਨਸ਼ਾ ਕੌਣ ਵਿਕਾ ਰਿਹਾ? ਤੁਹਾਨੂੰ ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਮੇਰੀ ਵੀਡੀਓ ਮੁੱਖ ਮੰਤਰੀ ਤੱਕ ਪਹੁੰਚਾਉਂਦੀ ਕਰੋ, ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਪੰਜਾਬ ਦੀ ਹਰ ਗਲੀ, ਹਰ ਮੋੜ ਤੇ ਚਿੱਟਾ ਵਿਕ ਰਿਹਾ ਔਰ ਤੁਹਾਡੇ ਵਾਅਦੇ ਸਿਰਫ ਇਸ਼ਤਿਹਾਰਬਾਜ਼ੀ ਤੱਕ ਹੀ ਸੀਮਿਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।